ਬਲਦੀ ਦੁਸਾਂਝਣਾ ਦੇ ਫਿਲਮ ਦਾ ਬੜਾ ਵਿਰੋਧ ਕੀਤਾ ਜਾ ਰਿਹਾ ਕਿਉਂਕਿ ਉਹਦੇ ਵਿੱਚ ਪਾਕਿਸਤਾਨੀ ਆਰਟਿਸਟ ਹੈ ਤੇ ਚਲੋ ਆਪਾਂ ਸੈਂਟੀਮੈਂਟਸ ਤੇ ਗੱਲ ਵੀ ਕਰਦੇ ਆਂ ਦੇਸ਼ ਭਕਤੀ ਹੋਣੀ ਚਾਹੀਦੀ ਆਪਣੇ ਦੇਸ਼ ਨਾਲ ਪਿਆਰ ਹੋਣਾ ਚਾਹੀਦਾ ਤੇ ਜ਼ਰੂਰ ਆਪਣੇ ਦੇਸ਼ ਦੇ ਨਾਲ ਹੀ ਖੜਨਾ ਚਾਹੀਦਾ ਪਰ ਮੈਨੂੰ ਇੱਕ ਗੱਲ ਨਹੀਂ ਸਮਝ ਲੱਗੀ ਕਿ ਦੌਰੇ ਮਾਪਦੰਡ ਕਿਉਂ ਜੇ ਤੁਸੀਂ ਇਦਾਂ ਚਾਹੁੰਦੇ ਹੋ ਕਿ ਕੋਈ ਵੀ ਪਾਕਿਸਤਾਨੀ ਜਿਹੜੇ ਆਰਟਿਸਟ ਹੈ ਉਹਨਾਂ ਦੇ ਦੇ ਦਾਨੀ ਜਾਨ ਦੇ ਦੀ ਐਕਟਿੰਗ ਹੈ ਤੁਸੀਂ ਆਪਣੀ ਹਸਪਤਲ ਵਿੱਚ ਨਹੀਂ ਲੈਣਾ ਚਾਹੁੰਦੇ ਜਾਂ ਉਹਨੂੰ ਬੈਨ ਕਰਵਾ ਚਾਹੁੰਦੇ ਹੋ ਤੇ ਫਿਰ ਤਾਂ 80% ਗਾਣੇ ਜਿਹੜੇ ਆਪਣੀ ਇੰਡਸਟਰੀ ਦੇ ਨੇ ਉਹ ਜਾਂ ਪਾਕਿਸਤਾਨ ਦੀਆਂ ਤਰਜ਼ਾ ਚੋਰੀ ਨੇ ਜਾਂ ਉਹਨਾਂ ਦੇ ਲਫ਼ਜ਼ ਚੋਰੀ ਨੇ ਜਾਂ ਉਹਨਾਂ ਦੇ ਪੂਰੇ ਪੂਰੇ ਗਾਣੇ ਹੀ ਚੋਰੀ ਨੇ ਜਾਂ ਫਿਰ ਸਾਰੇ ਜਿੰਨੇ ਆਰਟਿਸਟ ਨੇ ਉਹਨਾਂ ਦੇ ਗਾਏ ਹੋਏ ਗਾਣੇ ਨੇ ਫਿਲਮਾਂ ਦੇ ਵਿੱਚ ਜਿੰਨੇ ਵੀ ਹਿੱਟ ਗਾਣੇ ਨੇ ਉਹ ਤੁਹਾਡੇ ਉਹਨਾਂ ਉਸ ਦੇਸ਼ ਦੇ ਕਲਾਕਾਰਾਂ ਦੇ ਗਾਣੇ ਨੇ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਨਾਮ ਦੀ ਤਾਂ ਲਿਸਟ ਹੀ ਬਹੁਤ ਜ਼ਿਆਦਾ ਲੰਬੀ ਹੈ ਸੋ ਦੋਰੇ ਮੌਕਦਾਂ ਕਿਉਂ ਫਿਰ ਯਾਰ ਤੋ ਪੂਰੇ ਗਾਣੇ ਬੰਦ ਕਰਾਓ YouTube ਤੋਂ ਪੂਰੇ ਗਾਣੇ ਉਡਵਾਓ Spotify ਤੋਂ ਉਡਵਾਓ ਜਾਂ ਹੋਰ ਜਿਹੜੇ ਡਿਜੀਟਲ ਪਲੇਟਫਾਰਮ ਹੈ ਫਿਰ ਉਹ ਉੱਥੋਂ ਫਿਰ ਸਾਰੇ ਗਾਣੇ ਚੁੱਕੋ ਇਦਾਂ ਨਹੀਂ ਕਿ ਤੁਸੀਂ ਕਿਸੇ ਵੀ ਇੱਕ ਆਰਟਿਸਟ ਨੂੰ ਲੈ ਕੇ ਤੇ ਉਹਦਾ ਵਿਰੋਧ ਕਰਨਾ ਸ਼ੁਰੂ ਕਰ ਦੇო